ਆ ਦੇਖੋ ਜੀ, ਅਸੀਂ ਪਹੁੰਚੇ ਹੋਏ ਹਾਂ ਅੱਜ। ਕੁੜੀ ਆ ਜਿਹੜੀ ਆਟੋ ਚਲਾ ਕੇ ਆਪਣਾ ਅ, ਪਰਿਵਾਰ ਦਾ ਅ, ਢਿੱਡ ਪਾਲਦੀ ਹੈ। ਭੈਣੇ, ਸਤਿ ਸ਼੍ਰੀ ਅਕਾਲ ਜੀ। ਅ, ਭੈਣੇ, ਆਟੋ ਲੈਂ- ਲਿਆ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਆਟੋ ਚਲਾਉਂਦਿਆਂ ਨੂੰ?
ਜੀ, ਆਪਦਾ ਆਟੋ ਲੈਣ ਤਾਂ ਡੇਢ ਸਾਲ ਹੋ ਚੱਲਿਆ।
ਤੇ ਆਟੋ ਵੈਸੇ ਚਲਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ ਬਾਈ?
ਵੈਸੇ ਤਾਂ ਮੈਨੂੰ ਪੰਜ ਸਾਲ ਹੋ ਗਏ ਚਲਾਉਂਦੇ ਨੂੰ।
ਪੰਜ ਸਾਲ ਹੋ ਗਏ ਜੀ।
ਹਾਂਜੀ।
ਤੇ ਬਾਈ, ਕਿੰਨੀ ਕੁ ਕਮਾਈ ਕਰ ਲੈਂਦੇ ਹੋ ਤੁਸੀਂ ਅ, ਮਤਲਬ ਡੇਲੀ ਦੀ?
ਹੋਰ ਡੇਲੀ ਦੇ ਬਣ ਜਾਂਦੇ, ਦਿਹਾੜੀ ਦਾ ਪੰਜ ਸੌ ਰੁਪਏ ਦਾ ਬਣ ਹੀ ਜਾਂਦਾ।
ਵੱਧ ਤੋਂ ਵੱਧ ਕਦੇ ਅ, ਮਤਲਬ ਘੱਟ ਤੋਂ ਘੱਟ ਪੰਜ ਸੌ ਰੁਪਏ?
ਹਾਂਜੀ, ਘੱਟ ਤੋਂ ਘੱਟ ਤੋਂ ਵੱਧ ਵੱਧ ਤੋਂ ਵੱਧ ਤਾਂ ਜ਼ੋਰ ਮਾਰ ਕੇ ਹਜ਼ਾਰ ਰੁਪਏ ਬਣ ਜਾਂਦਾ ਜੀ।
ਵੱਧ ਤੋਂ ਵੱਧ? ਹਜ਼ਾਰ ਰੁਪਏ ਬਣ ਜਾਂਦਾ ਹੈ।
ਹਾਂਜੀ।
ਤੇ ਬਾਈ ਅ, ਮਤਲਬ ਉਹ ਪਰ- ਅ, ਪਰਿਵਾਰ ਦੇ ਵਿੱਚ ਹੋਰ ਆਪਣੇ ਕੌਣ ਕੌਣ ਹੈ?
ਪਰਿਵਾਰ ਵਿੱਚ ਜੀ ਦੋ ਮੇਰੇ ਬੱਚੇ ਨੇ, ਇੱਕ ਮੇਰਾ ਹਸਬੈਂਡ ਹੈ, ਇੱਕ ਮੈਂ ਜੀ।
ਜੀ, ਠੀਕ ਹੈ ਜੀ। ਤੇ ਹਸਬੰਡ ਨਹੀਂ ਬਾਈ ਕੰਮ ਕਰਦਾ? ਹਸਬੰਡ ਕੰਮ ਕਿਉਂ ਨਹੀਂ ਕਰਦਾ ਤੁਹਾਡਾ?
ਬਸ ਜੀ, ਉਹ ਕੰਮ ਨਹੀਂ ਹੁੰਦਾ ਉਹਨਾਂ ਤੋਂ, ਨਸ਼ਿਆਂ ਦੇ ਆਦੀ ਨੇ ਜੀ।
ਠੀਕ ਹੈ ਜੀ। ਸੋ ਭੈਣ ਜੀ, ਇੱਧਰ ਦੀ ਆ ਜਾਓ ਮਾੜਾ ਜਿਹਾ ਹਨਾ, ਕਿਉਂਕਿ ਬਾਈ ਅਸੀਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਜਿਹੜੇ ਇੱਥੇ ਬਾਈ ਡਰਾਈਵਰ ਵੀਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਮਾੜਾ ਇਕੱਠੇ ਹੋ ਜਾਓ, ਇੱਧਰ ਆ ਜਾਓ, ਤੇ ਆਪਾਂ ਸਾਰੀ ਜਿਹੜੀ ਕੁੜੀ ਨਾਲ ਇੰਟਰਵਿਊ ਕਰਨੀ ਹੈ, ਇੰਟਰਵਿਊ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ। ਅਸੀਂ ਤੁਹਾਨੂੰ ਕਿਹਾ ਹੈ ਜੀ, ਕੁੜੀ ਨਾਲ ਮਿਲਾਉਣ ਜਾ ਰਹੇ ਹਾਂ ਜੀ। ਕਹਿੰਦੇ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਕੁੜੀਆਂ ਹੈ ਜਿਨ੍ਹਾਂ ਨੇ ਆਪਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਇਹ ਕੁੜੀ ਬਾਈ ਜੀ ਆਟੋ ਚਲਾ ਕੇ ਆਪਣੇ ਪਰਿਵਾਰ ਦਾ ਜਿਹੜਾ ਢਿੱਡ ਭਰਦੀ ਹੈ, ਆਪਣੇ ਬਾਲ ਬੱਚਿਆਂ ਨੂੰ ਅਹ, ਪਾਲਦੀ ਹੈ, ਉਹਦੇ ਘਰ ਦਾ ਕਹਿ ਸਕਦੇ ਹਾਂ ਵਧੀਆ ਟਾਈਮ ਪਾਸ ਕਰਦੀ ਹੈ। ਇਹ ਜਿਹੜਾ ਆਟੋ ਹੈ ਜੀ, ਇਹ ਕੁੜੀ ਨੇ ਨਵਾਂ ਆਟੋ ਕਢਾਇਆ ਹੈ ਤੇ ਇਹ ਜਿਹੜੀ ਇਹ ਕੁੜੀ ਹੈ, ਭੈਣ ਹੈ ਸਾਡੀ, ਇਹ ਪਤਾ ਆ- ਆਟੋ ਦਾ ਕੰਮ ਕਰਕੇ ਵਧੀਆ ਆਪਣੇ ਪਰਿਵਾਰ ਨੂੰ ਇੱਕ ਉਹਨਾਂ ਲੋਕਾਂ ਲਈ ਉਹਨਾਂ ਲਈ ਇੱਕ ਅਹ, ਉਹਨਾਂ ਦੀ ਕਰਾਰੀ ਚਪੇੜ ਹੈ ਜਿਹੜੇ ਮੁੰਡੇ ਨਸ਼ਾ ਕਰਦੇ ਆ, ਚਿੱਟਾ ਪੀਂਦੇ ਆ ਤੇ ਚੋਰੀਆਂ ਕਰਦੇ ਆ, ਠੱਗੀਆਂ ਮਾਰਦੇ ਆ। ਸਹੀ ਗੱਲ ਹੈ ਨਾ ਬਾਈ ਜੀ?
ਸਹੀ ਗੱਲ ਹੈ।
ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਸਹੀ ਗੱਲ।
ਹੋਰ ਬਾਈ, ਠੀਕ ਹੋ?
ਹਾਂਜੀ, ਵਧੀਆ ਜੀ।
ਬਾਈ, ਇੱਥੇ ਆਪਣਾ ਕੀ ਕੰਮ ਹੈ? ਤੁਸੀਂ ਕੀ ਕੰਮ ਕਰਦੇ ਹੋ ਵੀਰੇ?
ਅਸੀਂ ਆਟੋ ਚਲਾਉਂਦੇ ਜੀ।
ਹਾਂਜੀ?
ਆਟੋ ਚਲਾਉਂਦੇ ਜੀ।
ਆਟੋ ਚਲਾਉਂਦੇ ਹੋ।
ਹਾਂਜੀ।
ਕਿੰਨਾ ਕਿੰਨਾ ਚਿਰ ਹੋ ਗਿਆ ਵੀਰੇ ਆਟੋ ਚਲਾਉਂਦੇ ਨੂੰ?
ਹੋ ਗਈ ਮੈਨੂੰ ਦਸ ਕੁ ਸਾਲ ਹੋ ਗਏ ਜੀ।
ਤੁਹਾਨੂੰ ਦਸ ਸਾਲ ਹੋ ਗਏ ਬਾਈ।
ਹਾਂਜੀ।
ਤੇ ਬਾਈ, ਵਧੀਆ ਦਿਹਾੜੀ ਹੈ?
ਦਿਹਾੜੀ ਤਾਂ ਜੀ ਠੀਕ ਹੀ ਹੈ ਜੀ, ਚਲੋ ਰੋਟੀ ਪਾਣੀ ਚੱਲੀ ਜਾਂਦਾ ਜੀ।
ਠੀਕ ਬਈ ਜੀ, ਠੀਕ ਹੈ। ਕਿੰਨੇ ਬਾਈ ਗੇੜੇ ਲਾ ਆਉਂਦੇ ਹੋ ਦਿਨ ਚ?
ਬਸ ਦੋ ਤਿੰਨ ਗੇੜੇ ਲੱਗ ਜਾਂਦੇ ਜੀ।
ਦੋ ਤਿੰਨ ਗੇੜੇ ਲਾ ਆਉਂਦੇ ਹੋ।
ਹਾਂਜੀ।
ਤੇ ਇਹ ਭੈਣ ਕਿੰਨੇ ਗੇੜੇ ਲਾਉਂਦੀ ਹੈ ਬਾਈ?
ਇਹ ਤਾਂ ਅੱਠ ਦਸ ਲਾ ਦਿੰਦੀ ਜੀ ਆ।
ਇਹ ਲਾਉਂਦੀ ਦਸ ਅੱਠ ਦਸ ਲਾਉਂਦੀ।
ਅੱਛਾ ਬਾਈ, ਮਤਲਬ ਬਾਈ ਦੇਖੋ ਜੀ, ਇਹ ਬਾਈ ਕਹਿੰਦੇ ਅਸੀਂ ਤਿੰਨ ਚਾਰ ਗੇੜੇ ਲਾਉਂਦੇ ਆ ਤੇ ਕੁੜੀ ਅੱਠ ਦਸ ਗੇੜੇ ਲਾਉਂਦੀ ਹੈ।
ਹਾਂਜੀ ਹਾਂ।
ਕਿਵੇਂ ਲਾਉਂਦੀ ਹੈ, ਪੁੱਛਦੇ ਆ। ਬਾਈ, ਇਹ ਇੰਨੇ ਵੱਧ ਗੇੜੇ ਕਿਵੇਂ ਲਾਉਂਦੀ ਕਿ?
ਇਹ ਸਵੇਰੇ ਛੇ ਵਜੇ ਆ ਜਾਂਦੀ ਜੀ ਸਾਜਰੇ ਉਹ।
ਅੱਛਾ,
ਹਾਂ, ਰਾਤ ਨੂੰ ਇਹ ਸੱਤ ਸਾਢੇ ਸੱਤ ਵਜੇ ਜਾਂਦੀ ਹੈ ਜੀ ਸ਼ਾਮ ਨੂੰ।
ਅ, ਸਵੇਰੇ ਛੇ ਵਜੇ ਆ ਜਾਂਦੀ ਹੈ।
ਹਾਂਜੀ ਹਾਂ।
ਤੇ ਇਹ ਬਾਈ ਫਿਰ ਇਹਦੇ ਪਰਿਵਾਰ ਦੇ ਵਿੱਚ ਇਹਦਾ ਘਰ ਵਾਲਾ ਨਹੀਂ ਕੰਮ ਕਰਦਾ ਕੁਛ?
ਨਹੀਂ ਜੀ, ਉਹ ਨਸ਼ੇ ਕਰਦਾ ਜੀ, ਉਹ ਆਪੇ ਦਾ।
ਨਸ਼ੇ ਕਰਦਾ ਉਹ?
ਹਾਂਜੀ।
ਅੱਛਾ, ਨਸ਼ੇ ਕਰਦਾ। ਤੇ ਬਾਈ ਅ, ਪੁੱਛਦੇ, ਕੁੜੀ ਨੂੰ ਪੁੱਛਦੇ ਹਾਂ ਅਸੀਂ ਆਪਣੇ। ਉਹ ਠੀਕ ਹੈ ਬਾਈ, ਥੋੜਾ ਉੱਚੀ ਬੋਲੋ ਹਨਾ, ਕੋਈ ਆਪਣੇ ਕੋਲ ਮੈਕ ਹੈ ਨਹੀਂਗੇ।
ਹਾਂਜੀ।
ਬਈ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਦੋ ਬੱਚੇ ਨੇ ਜੀ, ਇੱਕ ਮੇਰਾ ਹਸਬੈਂਡ ਹੈ, ਇੱਕ ਮੈਂ।
ਅੱਛਾ, ਥੋੜਾ ਉੱਚੀ ਉੱਚੀ ਬੋਲੋ, ਜਿੰਨੀ ਕਿ ਥੋੜੀ ਐਨਰਜੀ ਹੈਗੀ, ਜਾਨ ਹੈਗੀ ਹੈ।
ਪਰਿਵਾਰ 'ਚ ਤਾਂ ਜੀ ਮੈਂ ਤੇ ਮੇਰੇ ਬੱਚੇ ਨੇ ਤੇ ਮੇਰੇ ਹਸਬੈਂਡ ਨੇ।
ਹੂੰ ਹਸਬੈਂਡ ਹੈ।
ਹਾਂਜੀ।
ਦੇਖੋ ਬਾਈ ਜੀ, ਇਹ ਕੁੜੀ ਹੈ ਜਿਹੜੀ ਇਹ ਆਟੋ ਚਲਾਉਂਦੀ ਹੈ ਤੇ ਮਤਲਬ ਬਾਈ ਫਿਰ ਤੁਹਾਡਾ ਅਹ, ਕਿਵੇਂ ਦ- ਦਿਮਾਗ ਮਨ ਕਿਵੇਂ ਆਇਆ ਵੀ ਆਪਾਂ ਆਟੋ ਚਲਾਉਣਾ, ਆਟੋ 'ਚ ਕਮਾਈ ਹੈ? ਕਿਵੇਂ ਤੁਹਾਨੂੰ ਕਿਹਨੇ ਰਾਹ ਕਿਹਨੇ ਪਾਇਆ ਇਹ?
ਇਹ ਤਾਂ ਜਦੋਂ ਅਸੀਂ ਆਟੋ ਵਾਲੇ ਨੂੰ ਦੇਖਦੇ ਹੁੰਦੀ ਸੀ ਮੈਂ ਕਿ ਹਨਾ ਇੰਨੇ ਇੰਨੇ ਗੇੜੇ ਲਾਉਂਦੇ ਨੇ, ਫਿਰ ਉਦੋਂ ਹੀ ਬਸ ਦਿਮਾਗ 'ਚ ਆਇਆ ਕਿ ਹੋਰ ਤਾਂ ਕੋਈ ਕੰਮ ਮੈਂ ਕਰ ਨਹੀਂ ਸਕਦੀ, ਵੀ ਚੱਲ ਇਹ ਤਾਂ ਮੈਂ ਕਰ ਹੀ ਸਕਦੀ ਹਾਂ।
ਜੀ। ਜੀ। ਹੂੰ।
ਫਿਰ ਤਾਂ ਕਰਕੇ ਪਹਿਲਾਂ ਪੁਰਾਣਾ ਆਟੋ ਸੀ, ਥੋੜ੍ਹੇ ਜਿਹੇ ਚਾਰ ਰੁਪਈਏ ਜਮ੍ਹਾਂ ਕਰਕੇ ਹੁਣ ਨਵਾਂ ਲੈ ਲਿਆ ਜੀ।
ਹੂੰ। ਅੱਛਾ, ਹੁਣ ਨਵਾਂ ਆਟੋ ਲੈ ਲਿਆ ਜੀ।
ਹਾਂਜੀ।
ਤੇ ਬਾਈ ਘਰ ਵਾਲਾ ਥੋੜਾ ਕੰਮ ਨਹੀਂ ਕਰਦਾ, ਕੀ ਕਾਰਨ ਹੈ?
ਨਹੀਂ ਨਹੀਂ, ਉਹ ਤਾਂ ਜੇ ਜਮਾਂ ਵਿਹਲੇ, ਉਹ ਨਸ਼ੇ ਕਰਦੇ ਨੇ ਜੀ।
ਅੱਛਾ, ਨਸ਼ੇ ਕਰਦੇ ਆ।
ਹਾਂਜੀ।
ਘਰ ਵਾਲਾ ਬਾਈ ਜੀ ਨਸ਼ੇ ਕਰਦੇ ਆ ਤੇ ਕੁੜੀ ਕਰਦੀ ਹੈ ਮਿਹਨਤ। ਦੇਖ ਕਹਿ ਸਕਦੇ ਆ ਵੀ ਅਸੀਂ ਆ, ਤੁਸੀਂ ਦੇਖੋ ਸਾਰਾ ਕਿੱਡਾ ਵੱਡਾ ਇਕੱਠ ਹੈ। ਕੋਈ ਅਸੀਂ ਇਹ ਨਹੀਂ ਵੀ ਕੋਈ ਨਕਲੀ ਵੀਡੀਓ ਹੈ ਜਾਂ ਕੋਈ ਡਰਾਮਾ ਹੈ। ਬਾਈ ਅਸਲੀ ਗੱਲ ਜੀ, ਬਾਈ ਇਹ ਕੁੜੀ ਵਧੀਆ ਆਟੋ ਚਲਾਉਂਦੀ ਹੈ?
ਹਾਂ ਜੀ ਹਾਂ, ਵਧੀਆ ਚਲਾ ਰਹੀ ਹੈ ਜੀ।
ਠੀਕ ਹੈ ਜੀ, ਵਧੀਆ ਚਲਾ ਰਹੀ ਹੈ ਜੀ।
ਹਾਂ ਜੀ ਹਾਂ ਜੀ, ਹਾਂ ਜੀ।
ਤੇ ਬਾਈ ਤੁਹਾਨੂੰ ਕਿੰਨੀ ਖੁਸ਼ੀ ਹੈ ਵੀ ਯਾਰ ਆਪਣਾ ਕੁੜੀ ਕੰਮ।
ਬਹੁਤ ਖੁਸ਼ੀ, ਵੱਧ ਤੋਂ ਵੱਧ ਸਾਨੂੰ ਖੁਸ਼ੀ ਹੈ ਜੀ।
ਦੇਖੋ ਜੀ, ਪੰਜਾਬ ਦੀਆਂ ਕੁੜੀਆਂ ਕੰਮ ਕਰਨ ਦਾ ਬਾਈ ਬਹੁਤ ਖੁਸ਼ੀ ਹੈ।
ਹਾਂ ਜੀ।
ਬਾਈ ਕਈ ਆਪਣੇ ਪੰਜਾਬ ਦੀਆਂ ਕੁੜੀਆਂ ਨੂੰ ਲੋਕ ਬਦਨਾਮ ਕਰਦੇ ਆ ਵੀ ਕੁੜੀਆਂ ਨਸ਼ੇ ਕਰਦੀਆਂ, ਇਹ ਕਰਦੀਆਂ, ਪਰ ਇਹ ਚੀਜ਼ ਜੇ ਦੇਖਿਆ ਜਾਵੇ ਤਾਂ ਇਹ ਇੱਕ ਮਿਸਾਲ ਹੈ ਵੀ ਕੁੜੀਆਂ ਇਹੋ ਜਿਹੀਆਂ ਆਪਣੀਆਂ ਹੈ ਨਹੀਂ
ਨਹੀਂ ਨਹੀਂ, ਸਾਰੇ ਇੱਕ ਜਿਹੀਆਂ ਥੋੜ੍ਹਾ ਹੁੰਦੀਆਂ ਜੀ।
ਜੀ। ਬਾਈ ਆਪਣੇ ਪਰਿਵਾਰ 'ਚ ਕੌਣ ਕੌਣ ਹੈ?
ਬਹੁਤ ਆਪਣੇ ਪਰਿਵਾਰ ਮਾ ਸਾਰੇ ਹੀ ਹੈ।
ਕੌਣ ਕੌਣ ਹੈ ਬਾਈ? ਫੇਰ ਵੀ ਕੌਣ ਕੌਣ ਦੱਸੋ ਮਾੜੇ ਜਿਹੇ ਨਾ।
ਮਾਤਾ ਵੀ ਹੈ, ਭਰਾ ਹੈ, ਭੈਣਾਂ ਹੈ, ਮੇਰੇ ਬੱਚੇ ਵੀ ਹੈ।
ਜੀ ਜੀ। ਬੱਚੇ ਕੌਣ ਕੌਣ? ਬੱਚਿਆਂ 'ਚ ਕੀ ਕੀ ਬਾਈ ਹੈਗੇ, ਕੁੜੀਆਂ ਕਿ ਮੁੰਡੇ ਹੈਗੇ?
ਹਾਂ, ਮੁੰਡੇ ਵੀ ਹੈ।
ਬੇਟੀ ਹੈਗੀ ਹੈ?
ਹਾਂ, ਬੇਟੀ ਹੈ।
ਠੀਕ ਹੈ। ਮਤਲਬ ਬਾਈ ਤੁਹਾਨੂੰ ਲੱਗਦਾ ਵੀ ਮੁੰਡਿਆਂ ਨਾਲੋਂ ਕੁੜੀਆਂ ਅੱਗੇ ਹੈ?
ਹਾਂ ਜੀ ਹਾਂ, ਮੁੰਡਿਆਂ ਨਾਲੋਂ ਅੱਗੇ ਹੈ ਕੁੜੀਆਂ।
ਠੀਕ ਹੈ ਜੀ, ਮੁੰਡਿਆਂ ਨਾਲੋਂ ਅੱਗੇ ਕੁੜੀਆਂ ਅੱਗੇ ਹੈ।
ਹਾਂ ਹਾਂਜੀ ਹਾਂਜੀ।
ਅੱਗੇ ਆ ਜਾਓ ਬਾਈ, ਅੱਗੇ ਕੋਈ ਨਹੀਂ, ਅੱਗੇ ਆ ਜਾਓ। ਤੁਸੀਂ ਕੀ ਕਰਦੇ ਹੋ ਵੀਰੇ?
ਇਹ ਪਲਾਈਵੁੱਡ ਦਾ ਕੰਮ।
ਪ੍ਰਾਈਵੇਟ ਕੰਮ ਕਰਦੇ ਹੋ। ਆਟੋ ਤਾਂ ਨਹੀਂ ਚਲਾਉਂਦੇ? ਕਿਉਂ ਨਹੀਂ ਚਲਾਉਂਦੇ?
ਨਹੀਂ।
ਹੱਸ ਪਿਆ ਕੀ ਹੋਈ, ਮੁੰਡੇ ਕੰਮ ਕਿਉਂ ਨਹੀਂ ਕਰਦੇ, ਕੀ ਚੱਕਰ ਹੈ? ਸ਼ਰਮ ਮੰਨਦੇ ਆ?
ਹਾਂ ਜੀ ਹਾਂ, ਧਰਮ ਮੰਨਦੇ ਆ ਜੀ।
ਸ਼ਰਮ ਮੰਨਦੇ ਆ। ਆਹ ਦੇਖੋ ਬਾਈ ਵਰਗੇ ਸਾਰਾ ਕੰਮ।
ਇਹ ਆਟੋ ਵਾਲਿਆਂ ਨੂੰ,
ਹਾਂਜੀ, ਹੁਣ ਆਟੋ ਵਾਲੇ ਬਾਈ ਹੋ ਤੁਸੀਂ?
ਇਹ ਆਟੋ ਵਾਲੇ ਹੀ ਹੈ।
ਬਾਈ ਕਿੰਨਾ ਚਿਰ ਹੋ ਗਿਆ ਵੀਰੇ ਆਟੋ ਚਲਾਉਂਦਿਆਂ ਨੂੰ?
ਮੈਨੂੰ ਬਾਈ ਚਾਰ ਪੰਜ ਮਹੀਨੇ ਹੋਏ ਚੰਡੀਗੜ੍ਹ ਤੋਂ।
ਵਧੀਆ ਚੱਲਦਾ ਕੰਮ? ਬਹੁਤ ਵਧੀਆ ਕੰਮ ਹੈ। ਵੀਰੇ ਜਿਹੜੇ ਬੰਦੇ ਕੰਮ ਨਹੀਂ ਕਰਦੇ, ਨਸ਼ਾ ਕਰਦੇ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਯਾਰ ਗਲਤ ਹੈ, ਨਸ਼ਾ ਕਰਦੇ ਬੰਦੇ ਕਰ ਹੀ ਰਹੇ ਯਾਰ ਨਸ਼ੇ, ਤੈਨੂੰ ਪਤਾ ਹੀ ਹੈ, ਚਿੱਟੇ ਦਾ ਨਸ਼ਾ ਸਭ ਤੋਂ ਬੁਰਾ।
ਹਾਂ ਬਿਲਕੁਲ ਬਿਲਕੁਲ ਬਾਈ। ਆ ਦੇਖੋ ਸਰਦਾਰ ਬਾਈ ਹੈ, ਇਹ ਵੀ ਆਟੋ ਚਲਾਉਂਦਾ ਹੈ। ਬਾਈ ਕਹਿੰਦਾ ਜੇਬ ਡੱਟੀ ਰਹਿੰਦੀ ਹੈ, ਚਾਹੇ ਚਾਰ ਗੇੜੇ ਚਾਹੇ ਪੰਜ ਗੇੜੇ, ਹੈ ਨਾ ਬਾਈ। ਇਹ ਕੁੜੀ ਹੈ, ਇਹ ਕੁੜੀ ਨੂੰ ਬਹੁਤ ਕਾਫੀ ਜ਼ਿਆਦਾ ਚਿਰ ਹੋ ਗਿਆ।
ਹਾਂਜੀ
ਤੇ ਬਾਈ ਅੱਜ ਕੱਲ੍ਹ ਜਿਵੇਂ ਹਾਲਾਤ ਹੈ ਮਾੜੇ, ਦੇਖੀਏ ਵੀ ਕੁੜੀਆਂ ਨਾਲ, ਇੱਧਰ ਆ ਮਾੜਾ ਕੁੜੀ ਕੋਲੇ ਗੱਲ ਕਰਦੇ ਨਾ, ਵੀ ਕੁੜੀਆਂ ਨਾਲ ਧੱਕੇਸ਼ਾਹੀ ਹੁੰਦੀ ਹੈ, ਕੁੜੀਆਂ ਨਾਲ ਬਲਾਤਕਾਰ ਹੁੰਦੇ ਆ, ਤਾਂ ਇਹ ਰਾਤ ਨੂੰ ਅੱਠ ਤੋਂ ਵਜੇ ਦਸ ਵਜੇ ਘਰੇ ਕੁੜੀ ਜਾਂਦੀ ਹੈ
ਹਾਂਜੀ। ਨਹੀਂ, ਐ ਤਾਂ ਅਸੀਂ ਉਰੇ ਹੁੰਦੇ ਹੀ ਐਸਾ ਕੋਈ ਕੰਮ ਹੈ ਨਹੀਂ ਉਰੇ, ਵੈਸੇ ਆਪਣੇ ਹੋਇਆ ਨਹੀਂ ਹੈਗਾ ਜੀ ਲੋਕਲ ਉਰੇ ਕੰਮ ਜੀ।
ਜੀ।
ਹਾਂਜੀ।
ਤੇ ਭੈਣੇ ਹੁਣ ਤੁਸੀਂ ਰਾਤ ਨੂੰ ਘਰੇ ਜਾਂਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਕੋਈ ਤੁਹਾਡੀ ਇੱਜ਼ਤ ਨੂੰ ਜਾਂ ਤੁਹਾਡੇ ਨਾਲ ਕੋਈ ਛੇੜਖਾਨੀ?
ਹਾਂ, ਪਹਿਲਾਂ ਤਾਂ ਲੱਗਦਾ ਹੁੰਦਾ ਸੀ ਪਰ ਹੁਣ ਨਹੀਂ ਲੱਗਦਾ।
ਹੁਣ ਕਿਉਂ ਨਹੀਂ ਲੱਗਦਾ ਬਾਈ, ਕੀ ਚੱਕਰ?
ਹੁਣ ਤਾਂ ਬਸ ਆਦਤ ਜਿਹੀ ਪੈ ਗਈ, ਬਾਕੀ ਕੁਛ ਹਥਿਆਰ ਵੀ ਨਾਲ ਰੱਖਿਆ ਹੁੰਦਾ ਮੈਂ।
ਲਓ ਜੀ, ਕੁੜੀ ਨੇ ਬਾਈ ਜੀ ਬਹੁਤ ਦਲੇਰੀ ਵਾਲੀ ਗੱਲ ਕੀਤੀ ਹੈ, ਕਹਿੰਦੀ ਹਥਿਆਰ ਰੱਖੇ ਹੋਏ ਆ ਆਪਣੇ ਆਟੋ ਦੇ ਵਿੱਚ, ਜਿਹੜਾ ਬੰਦਾ ਕਹਿੰਦੀ ਆਪਣੇ ਕੋਲੇ ਆਊ, ਜੇ ਬਾਈ ਕੋਈ ਤੁਹਾਨੂੰ ਛੇੜਖਾਨੀ ਜਾਂ ਤੰਗ ਪਰੇਸ਼ਾਨ ਕਰੂ, ਕੀ ਕਰ ਦੋਗੇ?
ਆਪਾਂ ਤਾਂ ਸਿੱਧਾ ਉਹਦੀ ਗਰਦਨ 'ਚ ਹੀ ਮਾਰਾਂਗੇ।
ਕੀ ਬਾਤ ਹੈ ਜੀ, ਗਰਦਨ ਨੂੰ ਪਾਉਂ ਕਹਿੰਦੀ ਮੈਂ, ਝਾਂਸੀ ਵਾਲੀ ਰਾਣੀ ਵਾਂਗੂ ਕਹਿੰਦੀ ਗਰਦਨ ਗਰਦਨ ਹੀ ਲਾਉਂ। ਬਾਈ ਇਹ ਹੱਸ ਗਿਆ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ ਬਾਈ, ਸਰਦਾਰ ਹੋ ਗਏ, ਅਹ ਜਿਹੜੇ ਜਿਹੜੇ ਲੋਕ ਕੁੜੀਆਂ ਨੂੰ ਗਲਤ ਕਹਿੰਦੇ ਆ, ਉਹਨਾਂ ਬਾਰੇ ਬਾਈ ਤੁਹਾਡਾ ਕੀ ਵਿਚਾਰ ਹੈ?
ਬਾਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਵੀ ਕੁੜੀਆਂ ਗਲਤ ਆ, ਪਰ ਅੱਜ ਦੇ ਟਾਈਮ 'ਤੇ ਜੇ ਕਹਿੰਦੇ ਆ ਤਾਂ ਕੁੜੀਆਂ ਅੱਗੇ ਨੇ। ਜੇ ਮਾਂ-ਬਾਪ ਨੂੰ ਸਾਂਭ ਰਹੀਆਂ ਨੇ ਤਾਂ ਕੁੜੀਆਂ ਸਾਂਭ ਰਹੀਆਂ, ਮੁੰਡੇ ਤਾਂ ਨਸ਼ੇ ਪੱਤੇ 'ਚ ਪੈ ਗਏ, ਗਲਤ ਕੰਮਾਂ 'ਚ, ਗਲਤ ਸੰਗਤਾਂ 'ਚ ਪੈ ਰਹੇ ਨੇ।
ਹਾਂ, ਕੁੜੀਆਂ। ਹੂੰ
ਜੇ ਘਰ ਨੂੰ ਸਾਂਭ ਰੱਖਿਆ ਤਾਂ ਇੱਕ ਔਰਤ ਜਾਤ ਨੇ ਸਾਹਮਣੇ ਮੁੰਡੇ।
ਬਾਈ ਇੱਥੇ ਕੀ ਕਰਦੇ ਹੋ ਤੁਸੀਂ? ਇਹ ਚੰਦੌਲੀ ਪਿੰਡ ਹੈ ਨਾ? ਕਿਹੜਾ ਪਿੰਡ ਹੈ ਜੀ? ਚੰਦੌਲੀ ਪਿੰਡ।
ਚਟੋਲੀ ਚਟੋਲੀ।
ਇੱਥੇ ਬਾਈ ਕੀ ਕਰਨੇ ਹੁੰਦੇ ਹੋ ਤੁਸੀਂ? ਇੱਥੇ ਜੌਬ ਕਰਦੇ ਹੋ?
ਹਾਂ ਬਈ, ਮੈਂ ਜਾਊਂ।
ਤੇ ਫਿਰ ਜਦੋਂ ਆਉਂਦੇ ਹੋ ਫਿਰ ਆਟੋ ਤੇ ਆਉਂਦੇ ਹੋ?
ਹਾਂ ਬਈ, ਮੈਂ ਆਟੋ ਤੇ ਡੇਲੀ ਇਹਨਾਂ ਦੇ ਆਟੋ ਤੇ ਹੀ ਆਉਂਦਾ ਜਾਂ ਜਾਂਦਾ।
ਇਹਨਾਂ ਦੇ ਆਟੋ ਤੇ ਆਉਂਦੇ ਹੋ?
ਹਾਂ,
ਬਾਈ ਕੁੜੀ ਵਾਲੇ ਆਟੋ ਤੇ ਕਿਉਂ ਆਉਂਦੇ ਹੋ? ਕੁੜੀ ਵਾਲੇ ਆਟੋ ਦੀ ਆਦਤ ਕਿਉਂ ਪੈ ਗਈ?
ਕਿਉਂਕਿ ਕਿਉਂਕਿ ਦੇਖੋ ਮੈਂ ਜੌਬ ਤੇ ਲੱਗਾ ਹੋਇਆ, ਕਿਉਂਕਿ ਜਦੋਂ ਮੈਂ ਡੇਲੀ ਜਾਣਾ ਹੁੰਦਾ ਮੈਨੂੰ ਪਤਾ ਮੈਂ ਕਿਸੇ ਦੀ ਹੈਲਪ ਕਰਨੀ ਆ, ਵੀ ਜੇ ਆਪਾਂ ਉਹ ਹੈਲਪ ਕਰਾਂਗੇ ਇਹਨਾਂ ਨੇ ਪੈਸੋਂ ਪੈਸੇ ਨਹੀਂ ਲੈਣੇ ਹੈਗੇ।
ਹੂੰ
ਮੇਰਾ ਇੱਕ ਵੀ ਚੱਲ ਆਪਾਂ ਜੇ ਕਿਸੇ ਨਾ ਕਿਸੇ ਬਹਾਨੇ ਐਵੇਂ ਹੈਲਪ ਕਰ ਦਈਏ ਤਾਂ ਅਗਲਾ ਨਾ ਤਾਂ ਇਹਨੂੰ ਸੰਗ ਲੱਗੇ ਨਾ ਮੈਨੂੰ ਸੰਗ।
ਇਹ ਕੀ ਵੀ ਹੈ ਬਾਈ, ਸਰਦਾਰ ਦਾ ਡਰ ਵੀ ਹੁੰਦਾ ਹੈ ਨਾ, ਕਿਉਂਕਿ ਤੁਸੀਂ ਕਿੰਨੇ ਵਜੇ ਜਾਂਦੇ ਹੋ ਬਾਈ ਸ਼ਾਮ ਨੂੰ?
ਹਾਂ ਹਾਂ, ਸ਼ਾਮ ਨੂੰ ਐ ਲਾ ਲਾ ਮੈਂ ਲਾਸਟ ਇਹਨਾਂ ਨਾਲ ਜਾਂਦਾ ਮੈਂ, ਕਿਉਂਕਿ ਜੇ ਕੱਲ ਹਨੇਰਾ ਸਵੇਰਾ ਹੁੰਦਾ ਤਾਂ ਉਹਨਾਂ ਨੂੰ ਡਰ ਨਹੀਂ ਰਹਿੰਦਾ।
ਤੁਹਾਡੀ ਮੇਰਾ ਟਿਊਨਿੰਗ ਮਿਲ ਗਈ, ਟਾਈਮ ਮਿਲ ਗਿਆ, ਕੁੜੀ ਨੂੰ ਕੋਈ ਡਰ ਨਹੀਂ।
ਹਾਂ ਹਾਂ ਸਰ।
ਤੇ ਸਰਦਾਰ ਬਾਈ ਤੁਹਾਨੂੰ ਪਤਾ ਵੀ ਇੱਜ਼ਤ ਵਾਲੇ ਹੁੰਦੇ ਆ, ਸਰਦਾਰ ਤੇ ਤਾਂ ਕਿਸੇ ਨੂੰ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਵੀ ਸਰਦਾਰ ਕੋਈ ਕੁੜੀ ਨਾਲ ਛੇੜਖਾਨੀ ਕਰੂ ਜਾਂ ਤੁਸੀਂ ਮਤਲਬ ਅਹ, ਅਹ, ਤੰਗ ਕਰੂਗਾ, ਹਨਾ ਵੀਰੇ? ਫਿਰ ਇਹ ਜਿਹੜੀ ਕੁੜੀ ਹੈ, ਇਹ ਫਿਰ ਆਟੋ ਘਰੇ ਘਰੇ ਲੈ ਕੇ ਜਾਂਦੀ ਆਪਣੇ?
ਹਾਂ ਬਾਈ, ਡੇਲੀ ਘਰੇ ਲੈ ਕੇ ਆਇਆ। ਸਵੇਰੇ ਜਦੋਂ ਮੈਂ ਆਉਣਾ, ਸਵੇਰੇ ਵੀ ਇਹਨਾਂ ਨਾਲ ਹੀ ਆਉਣਾ।
ਠੀਕ ਹੈ।
ਹਾਂ,
ਮਤਲਬ ਕਿੰਨੀ ਕੁ ਸਵਾਰੀ ਹੁੰਦੀ ਹੈ ਫਿਰ ਇਹਨਾਂ ਦੇ ਆਟੋ 'ਚ?
ਸਵਾਰੀ ਤਾਂ ਇਹ ਲਾ ਲਓ ਵੀ ਇਹਨਾਂ ਦੇ ਘਰ ਦਾ ਵਧੀਆ ਗੁਜ਼ਾਰਾ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਆ ਵੀ ਜੇ ਕਈ ਵਾਰ ਲੋੜ ਹੁੰਦੀ ਆ ਪੈਸੇ ਤਾਂ ਸਾਨੂੰ ਦੱਸੋ, ਕੋਈ ਚੱਕਰ ਨਹੀਂ, ਵੀ ਅਸੀਂ ਤੁਹਾਨੂੰ ਅਸੀਂ ਹੈਲਪ ਕਰਾਂਗੇ ਇਹਨਾਂ ਦੀ।
ਠੀਕ ਹੈ। ਅੰਦਾਜ਼ਾ ਬਈ ਇਹਨਾਂ ਦੀ ਕਮਾਈ ਕਿੰਨੀ ਕੁ ਕਮਾਈ, ਅਸੀਂ ਥੋੜ੍ਹੀ ਗੱਲਬਾਤ ਕਰਦੇ ਹੋਣਗੇ ਡੇਲੀ ਵਾਂਗੂ, ਇਹ ਭੈਣ ਭਰਾਵਾਂ ਵਾਲਾ ਥੋੜਾ ਰਸਤਾ ਬਣ ਗਿਆ, ਕਿੰਨੀ ਕੁ ਕਮਾਈ ਮਤਲਬ ਕਰ ਲੈਂਦੇ ਆ ਮਹੀਨੇ ਦੀ?
ਕਮਾਈ ਐ ਲਾ ਲਓ ਵੀ ਚਾਰ ਪੰਜ ਸੌ ਰੁਪਏ ਬਣ ਜਾਂਦਾ ਵਧੀਆ, ਵੀ ਘਰ ਦਾ ਇੱਕ ਗੁਜ਼ਾਰਾ ਚੱਲ ਪੈਂਦਾ ਯਾਰ।
ਠੀਕ ਹੈ ਜੀ।
ਹਾਂ, ਕਿਉਂਕਿ ਬੱਚੇ ਵੀ ਪਾਲਣੇ ਨੇ, ਹੁਣ ਘਰ ਵਾਲਾ ਤਾਂ ਨਸ਼ੇੜੀ ਹੈਗਾ, ਨਸ਼ੇ ਕਰਦਾ ਗਾ, ਉਹ ਨਹੀਂ ਕਰ ਸਕਦਾ।
ਬਾਈ ਜੀ ਪੰਜ ਸੌ ਰੁਪਿਆ ਕਮਾਈ ਅਹ, ਕਰ ਲੈਂਦੇ ਕੋਈ ਜ਼ਿਆਦੇ ਹੈ?
ਹਾਂਜੀ, ਕਈ ਵਾਰੀ ਤਾਂ ਪੰਜ ਸੌ ਵੀ ਬਣ ਜਾਂਦੇ ਆ, ਕਈ ਵਾਰੀ ਸਵਾਰੀ ਦਾ ਹੋਵੇ ਵੱਧ ਜਾਂ ਸੀਜ਼ਨ ਦਾ ਹੋਵੇ ਤੇ ਚੱਲ ਵੀ ਪੈਂਦੇ, ਵੱਧ ਵੀ ਹੋ ਜਾਂਦਾ।
ਵੱਧ ਕਿੰਨੇ ਹੋ? ਹਜ਼ਾਰ ਪੰਦਰਾਂ ਸੌ ਰੁਪਏ ਦਿਹਾੜੀ ਪਾ ਲੈਂਦੇ ਹੋ?
ਹਾਂ, ਹਜ਼ਾਰ ਕੁ ਰੁਪਈਆ ਤਾਂ ਬਣ ਹੀ ਜਾਂਦਾ ਹੈ।
ਠੀਕ ਹੈ, ਮਤਲਬ ਮਹੀਨੇ ਦੀ ਕਮਾਈ ਤੁਹਾਡੀ ਪੱਚੀ ਤੋਂ ਤੀਹ ਹਜ਼ਾਰ ਰੁਪਿਆ ਹੈਗੀ ਹੈ।
ਹਾਂਜੀ, ਜੇ ਮਿਹਨਤ ਕਰੀਏ ਤਾਂ ਹੈਗੀ ਹੈ ਜੀ।
ਠੀਕ ਹੈ। ਦੇਖੋ ਬਾਈ, ਬਹੁਤ ਵਧੀਆ ਕੰਮ ਹੈ। ਇਹ ਭੈਣ ਦਾ ਆਟੋ ਹੈ ਤੇ ਇਹ ਕਿੰਨੇ ਦੀ- ਅਹ ਕਿੰਨੇ ਦਾ ਨਵਾਂ ਲਿਆ ਬਣੇ?
ਇਹ ਤਾਂ ਜੀ ਲੱਖ 'ਚ ਪੈ ਗਿਆ।
ਅੱਠ ਲੱਖ ਚ। ਅਹ ਠੀਕ ਹੈ। ਇਹ ਤੇ ਆਪਣਾ ਆਟੋ ਦੇ ਉੱਤੇ ਦੇਖੋ ਪੂਰਾ ਭੈਣ ਨੇ ਪੂਰਾ ਘੈਂਟ ਆਟੋ ਲਿਆ। ਹੋਰ ਬਾਈ ਠੀਕ ਹੋ? ਆ ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿੰਦਾ ਵੀ ਬਹੁਤ ਵਧੀਆ ਕੁੜੀ ਆ, ਮਿਹਨਤ ਕਰੋ।
ਹੂੰ
ਦੇਖੋ, ਮੰਗਣਾ ਸ਼ਰਮ ਆ, ਕਮਾ ਕੰਮ ਕਰਨਾ ਕੋਈ ਸ਼ਰਮ ਨਹੀਂ, ਕੰਮ ਦਾ ਕੋਈ ਮਿਹਣਾ ਨਹੀਂ।
ਠੀਕ ਹੈ ਬਾਈ।
ਬਹੁਤ ਵਧੀਆ ਕੁੜੀ ਕੰਮ ਕਰ ਰਹੀ ਆ, ਸਾਰੀਆਂ ਕੁੜੀਆਂ ਨੂੰ ਇਹ ਤੋਂ ਸਿੱਖਣਾ ਚਾਹੀਦਾ ਤੇ ਇਹੀ ਕਹੂੰਗਾ ਮੈਂ।
ਹੂੰ ਠੀਕ ਹੈ ਬਾਈ। ਹੁਣ ਅਹ, ਤੁਹਾਡਾ ਅਸੀਂ ਟਾਈਮ ਖਰਾਬ ਕੀਤਾ ਹੈ, ਤੁਹਾਡਾ ਹੋ ਸਕਦਾ ਥੋੜਾ ਗੇੜਾ ਖਰਾਬ ਹੋ ਜਾਂਦਾ ਹਨਾ, ਤੇ ਕਿੰਨੇ ਜਾਣੇ ਮਤਲਬ ਤੁਹਾਡੀਆਂ ਸਵਾਰੀਆਂ ਪੰਜ ਸੌ ਉਧਰ ਤੁਹਾਨੂੰ ਸਵਾਰੀਆਂ ਉਡੀਕ ਰਹੀਆਂ ਤੁਹਾਨੂੰ, ਤੇ ਕੋਈ ਨਹੀਂ, ਅਸੀਂ ਜੋ ਤੁਹਾਡੀ ਜਿੰਨੀ ਹੈਲਪ ਹੋਈ ਉਨੀ ਕਰਾਂਗੇ। ਤੇ ਕੀ ਕਹਿਣਾ ਚਾਹੁੰਦੇ ਹੋ ਬਾਈ, ਜਿਹੜੀਆਂ ਆਪਣੀਆਂ ਅੱਜ ਕੱਲ੍ਹ ਦੀਆਂ ਕੁੜੀਆਂ, ਕੁਛ ਕੁੜੀਆਂ ਇਹੋ ਜਿਹੀਆਂ ਵੀ ਇਹ ਨਸ਼ੇ ਪੱਤੇ ਕਰਦੀਆਂ, ਚਿੱਟਾ ਵੀ ਪੀਂਦੀਆਂ, ਦਾਰੂ ਵੀ ਪੀਂਦੀਆਂ, ਉਹਨਾਂ ਨੂੰ ਕੀ ਕਹਿਣਾ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਤਾਂ ਇਹੀ ਮੈਸੇਜ ਹੈ ਵੀ ਜਿਹੜੀਆਂ ਕੁੜੀਆਂ ਜੋਬ ਕਰਦੀਆਂ ਨੇ ਕਿ ਹਨਾ ਆਪਦੇ ਧਿਆਨ ਕੰਮ ਨਾਲ ਧਿਆਨ ਰੱਖਣ, ਕਿ ਬੇਫਾਲਤੂ ਜਾਂ ਜ਼ਿਆਦਾ ਨਹੀਂ ਉਹ ਕਰਨਾ ਚਾਹੀਦਾ। ਚਲੋ ਹਨਾ ਖਾਣਾ ਪੀਣਾ ਜਿਹੜਾ ਬਣਿਆ ਹੀ ਆ, ਕਿ ਜਿਹੜਾ ਕੁੜੀਆਂ ਵੀ ਚਿੱਟੇ ਲਾਉਂਦੀਆਂ ਨੇ, ਇਹ ਸਭ ਤੋਂ ਵੱਧ ਗਲਤ ਗੱਲ ਹੈਗੀ ਆ ਕਿ ਆਪਦੀ ਮਾਂ ਪਿਓ ਦੀ ਇੱਜ਼ਤ ਤਾਂ ਰੋਲਦੀਆਂ ਹੀ ਨੇ, ਜੇ ਵਿਆਹੀਆਂ ਨੇ ਤਾਂ ਆਪਦੇ ਸਹੁਰਿਆਂ ਦੀ ਇੱਜ਼ਤ ਰੋਲਦੀਆਂ ਨੇ, ਗਾਹਾਂ ਆਪਦੇ ਬੱਚਿਆਂ ਦੀ ਵੀ ਲਾਈਫ ਖਰਾਬ ਕਰਦੀਆਂ ਪਈਆਂ ਨੇ। ਕਿ ਮੈਂ
ਤੇ ਬਾਈ ਗ- ਇਹ ਇਹ ਅਹ, ਕਿਸ਼ਤ ਕਿਸ਼ਤਾਂ ਲਾ ਤੀਆਂ ਤੁਸੀਂ?
ਹਾਂਜੀ, ਕਿਸ਼ਤਾਂ ਲਾ ਦਿੱਤੀਆਂ।
ਕਿਸ਼ਤਾਂ ਲਾ ਤੀਆਂ ਜੀ। ਲਓ ਜੀ, ਕੁੜੀ ਨੇ ਕਿਸ਼ਤਾਂ ਆਟੋ ਫ੍ਰੀ ਵੀ ਕਰ ਲਿਆ ਤੇ ਮਤਲਬ ਇਹ ਤੋਂ ਹੁਣ ਜਿਹੜੀ ਕਮਾਈ ਹੈ, ਕਮਾਈ ਕਰ ਰਹੀ ਹੈ। ਇਹਦੇ ਤੋਂ ਬਈ ਕੀ ਕੀ ਬਣਾਇਆ ਆਟੋ ਤੋਂ? ਘਰ ਦਾ ਕੀ ਕੀ ਬਣਾਇਆ, ਕੀ ਕੀ ਚੀਜ਼ ਜੋੜੀ, ਕੀ ਕੀ ਹੈ, ਘਰ ਘਰ ਪਾ ਲਿਆ ਕਿ ਨਹੀਂ ਪਾਇਆ?
ਹਾਂਜੀ, ਘਰ ਪਾ ਲਿਆ ਜੀ। ਪਹਿਲਾਂ ਛੱਤ ਗਿਰ ਗਈ ਸੀ, ਛੱਤ ਪਾਈ ਹੈ ਜੀ ਘਰ ਦੀ। ਉਸ ਤੋਂ ਬਾਅਦ ਮੰਨ ਲਓ ਬੈੱਡ ਬੁੱਡ ਜੇ ਲਿਆਂਦੇ ਨੇ, ਕੋਈ ਆਉਂਦੇ ਨੇ ਦਾ ਕੱਪੜਾ ਲੀੜਾ ਜਿਹਾ ਬਣਾਇਆ ਹਜੇ। ਹਜੇ ਤਾਂ ਫਿਲਹਾਲ ਇੰਨਾ ਕੁ ਬਣਾਇਆ, ਪਰ ਅੱਗੇ ਵੀ ਬਣਾਵਾਂਗੇ, ਜੋੜੀ ਜਾਂਦੀ ਹਾਂ।
ਤੇ ਬੱਚੇ ਆਪਣੇ ਪ੍ਰਾਈਵੇਟ ਸਕੂਲ ਚ ਹੈ ਜਾਂ ਸਰਕਾਰੀ ਚ ਹੈ ਵੀਰੇ?
ਨਹੀਂ ਜੀ, ਪ੍ਰਾਈਵੇਟ 'ਚ ਹੀ ਲਾਏ ਨੇ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਵੀ ਇਹ ਕਹਿੰਦੀ ਅਸੀਂ ਜਿਹੜੇ ਬੱਚੇ ਆ ਸਾਡੇ ਪ੍ਰਾਈਵੇਟ ਸਕੂਲ ਚ ਪੜ੍ਹਦੇ ਆ ਤੇ ਉੱਥੇ ਮਤਲਬ ਵਧੀਆ ਪੜ੍ਹਾਈ ਹੈ। ਪ੍ਰਾਈਵੇਟ ਚ ਕਿਉਂ ਲਾਏ ਆ ਬਾਈ? ਮਤਲਬ ਇੱਕ ਆਟੋ ਚਲਾਉਣ ਵਾਲੇ ਇੱਕ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਕਿਉਂ ਨਹੀਂ ਲਾਇਆ? ਤੇ ਉੱਥੇ ਅਮ, ਪੜ੍ਹਾਈ ਦਾ ਫਰਕ ਹੁੰਦਾ ਹੈ।
ਨਹੀਂ, ਵੈਸੇ ਪੜ੍ਹਾਈ ਦਾ ਵੀ ਫਰਕ ਹੁੰਦਾ ਤੇ ਸਰਕਾਰੀ ਸਕੂਲ ਦੀ ਪੜ੍ਹਾਈ ਵੀ ਕੋਈ ਮਾੜੀ ਨਹੀਂ, ਪਰ ਜਿਹੜੀ ਪ੍ਰਾਈਵੇਟ ਹੁੰਦੀ ਹੈ ਨਾ, ਉਹ ਬੱਚਿਆਂ ਨੂੰ ਦੱਸਦੇ ਨੇ ਕਿ ਕਿੱਦਾਂ ਕਿਸੇ ਨਾਲ ਗੱਲ ਕਰਨੀ ਆ, ਕਿ ਕਿੱਦਾਂ ਬਹਿਣਾ ਉੱਠਣਾ ਆ, ਉੱਥੇ ਆਹ ਸਿੱਖਿਆ ਮਿਲਦੀ ਹੈ।
ਜੀ। ਜੀ। ਤੇ ਬਾਈ ਤੁਹਾਨੂੰ ਐ ਮਹਿਸੂਸ ਨਹੀਂ ਹੁੰਦਾ ਵੀ ਮੇਰਾ ਘਰ ਵਾਲਾ ਨਸ਼ਾ ਕਰਕੇ ਪਿਆ ਰਹਿੰਦਾ ਸਾਰਾ ਦਿਨ ਤੇ ਮੈਂ ਇੱਥੇ ਸਾਰਾ ਦਿਨ ਕੰਮ ਕਰਦੀ ਐ, ਆਪਦੇ ਹੱਡ ਗਾਲਦੀ ਐ, ਤਾਂ ਤੁਹਾਨੂੰ ਕਦੇ ਤੁਹਾਡੇ ਮਨ ਤੇ ਅ, ਠੇਸ ਪਹੁੰਚੀ ਹੋਵੇ, ਤੁਹਾਨੂੰ ਦੁੱਖ ਜਿਹਾ ਲੱਗਦਾ ਹੋਵੇ, ਕਦੇ ਕਦੇ ਮਹਿਸੂਸ ਹੋਇਆ ਤੁਹਾਨੂੰ?
ਨਹੀਂ ਨਹੀਂ, ਪਹਿਲਾਂ ਤਾਂ ਹੁੰਦਾ ਸੀ ਪਰ ਹੁਣ ਨਹੀਂ ਹੁੰਦਾ।
ਹਾਂ।
ਵੀ ਜਦੋਂ ਹੁਣ ਪਤਾ ਹੈ ਕਮਾਉਣਾ ਹੀ ਆਪ ਹੈ, ਫਿਰ ਕਿਉਂ ਵਾਧੂ ਦੀ ਟੈਨਸ਼ਨ ਲੈ ਕੇ ਆਪਣੀ ਲਾਈਫ ਖਰਾਬ ਕਰਨੀ।
ਨਹੀਂ, ਉਹਨੂੰ ਉਹਨੂੰ ਨੀ ਬਈ ਇਹ ਮਹਿਸੂਸ ਹੋ ਰਿਹਾ ਵੀ ਮੈਂ ਤੇ ਬੱਚੇ ਪਾਲਣੇ ਚਾਹੀਦੇ ਆ ਮੈਨੂੰ, ਬੱਚੇ ਕੋਈ ਹੋਰ ਪਾ ਰਿਹਾ, ਮੇਰੀ ਘਰ ਵਾਲੀ ਪਾਲ ਰਹੀ ਹੈ, ਮੈਂ ਨਸ਼ਾ ਕਰਕੇ ਡਿੱਗਿਆ ਰਹਿਣਾ। ਮਤਲਬ ਕਦੇ ਨਾ ਕਦੇ ਤਾਂ ਤੁਹਾਡੇ ਦਿਮਾਗ 'ਚ ਗੱਲ ਹੁੰਦੀ ਹੈ ਨਾ ਵੀ ਦੁੱਖ ਤਾਂ ਲੱਗਦਾ ਹੀ, ਦੁ- ਦੁੱਖ ਤਾਂ ਹੁੰਦਾ ਹੀ ਹੈ।
ਹਾਂਜੀ, ਦੁੱਖ ਤਾਂ ਹੁੰਦਾ ਹੀ ਆ, ਬਾਕੀ ਜੇ ਬੰਦੇ ਨੂੰ ਆਪ ਤੋਂ ਹੀ ਨਾ ਆਵੇ ਤਾਂ ਕਹਿਣ ਦਾ ਕੀ ਫਾਇਦਾ ਆ।
ਜਿਵੇਂ ਹੁਣ ਆਪਾਂ ਕਰੀਏ ਵੀ ਤੁਹਾਡੇ ਪਰਿਵਾਰ ਨੇ ਇੱਕ ਮੁੰਡਾ ਦੇਖਿਆ ਵੀ ਮੁੰਡਾ ਵਧੀਆ ਹੈ, ਸਾਊ ਹੈ, ਸਿਆਣਾ ਹੈ, ਕੋਈ ਮਾਂ ਪਿਓ ਦੇਖਦਾ ਆਪਣੀ ਧੀ ਦੇ ਰਿਸ਼ਤੇ ਲਈ ਮੁੰਡਾ ਵਧੀਆ ਹੀ ਦੇਖਦੇ ਆ, ਤਾਂ ਉਦੋਂ ਤੁਸੀਂ ਤੁਹਾਨੂੰ ਮੁੰਡਾ ਦੇਖਣ 'ਚ ਕਿਵੇਂ ਲੱਗਦਾ ਸੀ ਤੇ ਅੱਜ ਮੁੰਡਾ ਤੁਹਾਨੂੰ ਦੇਖਣ 'ਚ ਕਿਵੇਂ ਲੱਗ ਲੱਗ ਰਿਹਾ ਵੀਰੇ?
ਉਦੋਂ ਤਾਂ ਦੱਸਿਆ ਗਿਆ ਸੀ ਕਿ ਮੁੰਡਾ ਬੜਾ ਕਮਾਊ ਹੈ ਹਨਾ, ਕਿ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਤੇ ਮੈਂ ਕਿਹਾ ਚਲੋ ਜਿੱਥੇ ਮਾਂ ਪਿਓ ਨੇ ਕੀਤਾ ਸਹੀ ਹੈ, ਮੁੰਡਾ ਵੀ ਵਧੀਆ ਸ਼ਰੀਫ ਜਿਹਾ ਲੱਗਦਾ ਸੀਗਾ। ਤੇ ਜਦੋਂ ਵਿਆਹ ਤੋਂ ਬਾਅਦ ਪਤਾ ਲੱਗਦਾ ਨਾ ਅਸਲੀਅਤ ਹੁੰਦੀ ਕੀ ਆ। ਮੈਂ ਤਾਂ ਇਹੀ ਕਹਿੰਦੀ ਆ ਕਿ ਜਦੋਂ ਆਪਾਂ ਵਿਆਹ ਕਰਾਉਣਾ ਤਾਂ ਅਗਲੇ ਨੂੰ ਅਸਲੀਅਤ ਦੱਸੋ, ਪਰ ਝੂਠ ਤਾਂ ਨਾ ਰੱਖੋ ਅਗਲੇ ਨੂੰ।
ਪਰ ਤੁਸੀਂ ਉਹਨਾਂ ਨੂੰ ਫੇਰ ਵੀ ਮਤਲਬ ਅਪਣਾਇਆ ਹਨਾ, ਮਤਲਬ ਉਹਨਾਂ ਨਾਲ ਉਹ ਤੁਸੀਂ ਉਹ ਚੀਜ਼ ਨਹੀਂ ਉਹਨਾਂ ਨੂੰ ਮਹਿਸੂਸ ਹੋਣ ਦਿੱਤੀ ਵੀ ਇਹ ਮਤਲਬ ਜਿਹੜਾ ਮੁੰਡਾ ਹੈ, ਮੇਰਾ ਘਰ ਵਾਲਾ ਹੈ, ਨਸ਼ਾ ਅਹ, ਕਰਕੇ ਪਿਆ ਰਹਿੰਦਾ ਹੈ। ਤੁਸੀਂ ਉਹਨੂੰ ਕਦੇ ਮਹਿਸੂਸ ਹੋਣ ਦਿੱਤਾ ਜਾਂ ਉਹਨੂੰ ਅਹਿਸਾਸ ਹੋਇਆ ਵੀ ਹਾਂ ਵੀ ਮੇਰੀ ਘਰ ਵਾਲੀ ਮੈਨੂੰ ਆ ਕੇ ਅਹਿਸਾਸ ਕਰਾਉਂਦੀ ਹੈ? ਤਾਂ ਇਹ ਸਾਨੂੰ ਜ਼ਰੂਰ ਦੱਸੋ ਬਈ ਨਾ।
ਨਹੀਂ ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ, ਮੈਂ ਕਦੇ ਉਹਨਾਂ ਨੂੰ ਕੋਈ ਅਹਿਸਾਸ ਨਹੀਂ ਕਰਵਾਇਆ ਹੈਗਾ।
ਤੇ ਘਰ ਦਾ ਕੰਮ ਕਾਰ ਬਾਈ, ਜਿਵੇਂ ਰੋਟੀ ਪਾਣੀ ਹੈ, ਹੁਣ ਬੱਚਿਆਂ ਨੂੰ ਰੋਟੀ ਪਾਣੀ ਵੀ ਖਵਾਉਣੀ ਹੁੰਦੀ ਹੈ, ਉਹਨਾਂ ਦੇ ਕੱਪੜੇ ਲੀੜੇ ਪ੍ਰੈਸ ਕਰਨੇ ਨੇ ਸਕੂਲ ਵਾਸਤੇ, ਹੋਰ ਸਬਜ਼ੀ ਦਾ, ਹੋਰ ਜੋ ਵੀ ਘਰ ਦੇ ਕੰਮ, ਫਿਰ ਤੁਸੀਂ ਆਪ ਕਰਦੇ ਹੋ ਜਾ ਕੇ?
ਹਾਂ, ਸਵੇਰੇ ਮੈਂ ਕਰਕੇ ਆਉਂਦੀ ਹਾਂ, ਸ਼ਾਮ ਨੂੰ ਜਾ ਕੇ ਆਪ ਕਰਦੀ ਹਾਂ।
ਸ਼ਾਮ ਦਾ ਬਈ ਤੁਸੀਂ ਬਹੁਤ ਲੇਟ ਹੋ ਜਾਂਦੇ ਹੋਗੇ, ਅੱਠ ਸਾਢੇ ਅੱਠ ਨੌ ਵੱਜ ਜਾਂਦੇ ਹੋਣਗੇ ਤੁਹਾਨੂੰ।
ਹਾਂਜੀ, ਬਸ ਨੌ ਪੌਣੇ ਨੌ ਵਜੇ ਨੂੰ ਪਹੁੰਚ ਜਾਂਦੀ ਹਾਂ ਮੈਂ ਘਰੇ, ਫਿਰ ਜਾ ਕੇ ਆਪਦਾ ਕੰਮ ਕਰ ਲੈਂਦੀ।
ਠੀਕ ਹੈ। ਫਿਰ ਕਿੰਨੇ ਵਜੇ ਸੌਂਦੇ ਹੋ ਬਾਈ? ਮਤਲਬ ਜੇ ਨੌ ਵਜੇ ਜਾਂਦੇ ਹੋ ਤਾਂ ਘੰਟੇ ਡੇਢ ਘੰਟੇ ਦੋ ਘੰਟੇ ਕੰਮ ਤੇ ਲੱਗ ਜਾਂਦੇ ਹੋਣਗੇ, ਤਾਂ ਕਿੰਨੇ ਵਜੇ ਸੌਂਦੇ ਹੋ ਤੇ ਥੋੜਾ ਸਵੇਰੇ ਰੂਟੀਨ ਕੀ ਹੈ, ਕਿੰਨੇ ਵਜੇ ਉੱਠਦੇ ਹੋ?
ਮੇਰੇ ਸੌਣ ਲੱਗੇ ਤਾਂ ਵੱਜ ਜਾਂਦੇ ਨੇ ਦਸ ਗਿਆਰਾਂ, ਤੇ ਉੱਠਦੇ ਅਸੀਂ ਚਾਰ ਵਜੇ ਆ।
ਹੂੰ ਚਾਰ ਵਜੇ। ਤੁਸੀਂ ਦੇਖੋ ਜੀ, ਛੇ ਘੰਟੇ ਕੁੜੀ ਨੀਂਦ ਪੂਰੀ ਕਰਦੀ ਹੈ, ਉਸ ਤੋਂ ਬਾਅਦ ਚਾਰ ਘੰਟੇ ਚਾਰ ਵਜੇ ਉੱਠਦੀ ਹੈ ਵਿਚਾਰੀ, ਦੋ ਘੰਟੇ ਦੇ ਵਿੱਚ ਘਰ ਦਾ ਕੰਮ ਕਰ ਕਰਕੇ ਮਤਲਬ ਇੱਥੇ ਆ ਕੇ ਆਟੋ ਚਲਾਉਂਦੀ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਥੇ ਵੀ ਆਟੋ ਖੜਾ ਹੈ, ਇਹ ਵੀ ਆਟੋ ਹੈ। ਤੇ ਇਹ ਵੀਰੇ ਮਿਰਚਾਂ ਕਿਉਂ ਟੰਗੀਆਂ ਆ? ਅੱਜ ਦੱਸੋ ਮਾੜਾ ਜਿਹਾ, ਜਿਹੜੇ ਲੋਕ ਮਿਰਚਾਂ ਟੰਗਦੇ ਆ ਇਹਦੇ ਬਾਰੇ ਸਾਨੂੰ ਜ਼ਰੂਰ ਦੱਸ ਦਿਓ ਵੀ ਮਿਰਚ ਮਿਰਚ ਕਿਉਂ ਟੰਗੀ ਹੈ।
ਇਹ ਤਾਂ ਜੀ ਤਾਂ ਟੰਗਿਆ, ਕਈ ਵਾਰ ਕਈਆਂ ਦੀ ਨਿਗਾਹ ਬੜੀ ਗੰਦੀ ਹੁੰਦੀ ਹੈ।
ਤੇ ਮੈਂ ਕਹਿੰਦਾ ਦੋ ਚਾਰ ਉਹਦੇ ਘਰ ਵਾਲੇ ਦੇ ਵੀ ਮਥਰੇ ਟੰਗ ਦੋ ਜੇ ਉਹ ਨਸ਼ਾ ਨਸ਼ਾ ਕਰਨ ਵੜ ਜੇ।
ਜੇ ਕਿਤੇ ਮਿਰਚਾਂ ਨਿੰਬੂ ਟੰਗਣ ਨਾਲ ਨਸ਼ੇ ਵਾਲੇ ਨਸ਼ੇ ਛੱਡਦੇ ਹੋਣ, ਫਿਰ ਤਾਂ ਘਰ ਘਰ ਆਪਦੀਆਂ ਮਾਵਾਂ ਆਪਦੇ ਪੁੱਤਾਂ ਦੇ ਟੰਗ ਦੇਣ।
ਲਓ ਜੀ, ਕਿਆ ਬਾਤ ਹੈ। ਭੈਣ ਨੂੰ ਅਸੀਂ ਥੋੜਾ ਜਿਹਾ ਖੁਸ਼ ਵੀ ਕਰਨ ਦੀ ਕੋਸ਼ਿਸ਼ ਕੀਤੀ। ਭੈਣ ਕਹਿੰਦੀ ਵੀ ਜਿਹੜੀਆਂ ਮਿਰਚਾਂ ਦੇ ਨਿੰਬੂ ਹੈ ਇਹ ਨਜ਼ਰ ਤੋਂ ਹੈ। ਤੇ ਭਾਈ ਹੋਰ ਤਾਂ ਥੋੜਾ ਇਹ ਇਹ ਤਾਂ ਨਹੀਂ ਤੁਹਾਡੇ ਘਰ ਵਾਲੇ ਨੂੰ ਨਜ਼ਰ ਨਜ਼ਰ ਲੱਗ ਗਈ ਕਿਸੇ ਦੀ?
ਨਹੀਂ ਨਹੀਂ, ਨਜ਼ਰ ਤਾਂ ਕਿਉਂ ਲੱਗੀ ਆ ਉਹਨੂੰ? ਜਿਹੜਾ ਬੰਦਾ ਸ਼ੁਰੂ ਤੋਂ ਹੀ ਏਦਾਂ ਦਾ ਹੋਵੇ, ਉਹਨੂੰ ਕੀ ਨਜ਼ਰ ਲੱਗਣੀ ਹੈ।
ਠੀਕ ਹੈ ਜੀ। ਦੇਖੋ ਬਾਈ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਵੀ ਕੁੜੀ ਨੇ ਆਟੋ ਲਿਆ ਤੇ ਆਟੋ ਆ ਇਹਨਾਂ ਨੇ ਮਤਲਬ ਹੁਣ ਬੰਦ ਕੀਤਾ ਹੋਇਆ। ਇਹ ਬਾਈ ਕਾਹਦੇ ਵਾਸਤੇ ਹੈ? ਹੁਣ ਠੰਡ ਆ ਗਈ ਉਹਦੇ ਲਈ ਹੈ ਇਹ।
ਹਾਂਜੀ, ਹੁਣ ਅੱਗੇ ਠੰਡ ਹੈ, ਧੁੰਦ ਪੈਂਦੀ ਹੈ।
ਮਤਲਬ ਮੈंने ਬੈਠ ਕੇ ਦਿਖਾ ਦਿਓ ਮਾੜਾ ਜਿਹਾ ਆਟੋ 'ਚ। ਇਹ ਦੇਖੋ ਜੀ, ਕੁੜੀ ਆਟੋ 'ਚ ਬੈਠ ਰਹੀ ਹੈ ਤੇ ਇਹਦਾ ਸਟਾਈਲ ਦੇਖੋ, ਮਤਲਬ ਮੁੰਡਿਆਂ ਵਾਲਾ ਕੰਮ ਹੈ ਜੀ, ਆਰਾਮ ਨਾਲ ਬੈਠ ਗਈ। ਤੇ ਵੇਖੋ ਜੀ, ਇਹ ਦੇਖੋ ਇੱਥੇ ਸਾਰਾ ਕੁਝ ਘੈਂਟ ਕੰਮ ਕਰ ਰਿਹਾ ਬਸ। ਸੋ ਬਾਈ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਆ ਕੇ ਉਹਨਾਂ ਲੋਕਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ, ਵੀਡੀਓ ਬਣਾਉਣ ਦਾ ਸਾਡਾ ਮਕਸਦ ਕੀ ਹੈ ਕਿ ਜਿਹੜੇ ਮੁੰਡੇ ਨਸ਼ੇ ਕਰਦੇ ਆ, ਕੁੜੀਆਂ ਵੀ ਨਸ਼ੇ ਕਰਦੀਆਂ, ਕਲੱਬਾਂ 'ਚ ਜਾਂਦੀਆਂ, ਆਪਦਾ ਆਪ ਅਸੀਂ ਕਹਿ ਸਕਦੇ ਹਾਂ ਵੀ ਆਪਦੀ ਗਲਤ ਕੰਮਾਂ ਲਈ ਆਪਣਾ ਸਰੀਰ ਵੀ ਦਾਅ ਦੇ ਲਾ ਦਿੰਦੇ ਆ। ਇਹ ਕੁੜੀ ਨੇ ਵਿਚਾਰੀ ਨੇ ਦੇਖੋ ਵੀ ਇੱਥੇ ਆਟੋ ਲਿਆਂਦਾ ਹੈ, ਆਪਦਾ ਆਟੋ ਚਲਾਉਂਦੀ ਹੈ ਆਰਾਮ ਨਾਲ, ਨਾਰਮਲ ਇਹਦਾ ਪਹਿਰਾਵਾ ਹੈ, ਕਿਉਂਕਿ ਅਸੀਂ ਕੁੜੀ ਦਾ ਫੇਸ ਤਾਂ ਨਹੀਂ ਦਿਖਾ ਰਹੇ ਕਿਉਂਕਿ ਕਈ ਮਜਬੂਰੀਆਂ ਹੁੰਦੀਆਂ ਹਨਾ, ਕਿਉਂਕਿ ਕੱਲ੍ਹ ਨੂੰ ਇਹਦਾ ਘਰ ਵਾਲਾ ਨੂੰ ਕੁੱਟੇ ਮਾਰੇ ਵੀ ਤੂੰ ਵੀਡੀਓ ਕਿਉਂ ਬਣਾਈ ਹੈ, ਉਹਦੇ ਵਿੱਚ ਵੀ ਅਸੀਂ ਕਿਸੇ ਦਾ ਘਰ ਨਹੀਂ ਖਰਾਬ ਕਰਨਾ ਚਾਹੁੰਦੇ। ਬਾਈ ਇਹ ਦੱਸ ਦਿਓ ਵੀ ਅਸੀਂ ਤੁਹਾਡੇ ਦਾ ਫੇਸ ਕਿਉਂ ਨਹੀਂ ਦਿਖਾ ਰਹੇ ਹਨਾ?
ਫੇਸ ਤਾਂ ਨਹੀਂ ਦਿਖਾਇਆ ਜੀ ਮੈਂ, ਕਈ ਵਾਰੀ ਘਰੇ ਪ੍ਰੋਬਲਮ ਹੋ ਜਾਂਦੀ ਹੈ ਨਾ, ਕਿ ਘਰੇ ਘਰ ਵਾਲਾ ਕਹਿ ਦੂਗਾ ਕਿ ਇਹਦੀ ਕੀ ਲੋੜ ਸੀਗੀ ਤੈਨੂੰ ਐਂ ਕਹਿਣ ਦੀ, ਬਹੁਤ ਬਹੁਤ ਸਵਾਲ ਜੇ ਉੱਠਦੇ ਨੇ।
ਹੂੰ
ਫਿਰ ਵੀ ਇੱਕ ਮੁੰਡੇ ਤੇ ਇੱਕ ਲੇਡੀਜ਼ 'ਚ ਬਹੁਤ ਫਰਕ ਪੈ ਜਾਂਦਾ।
ਹੂੰ ਸਭ ਪਤਾ ਕੀ ਹੈ ਬਾਈ, ਕਈ ਬੰਦੇ ਹੁੰਦੇ ਆ ਵੀ ਅਹ ਰਿਸ਼ਤੇਦਾਰੀ ਇਹ ਕਹਿਣਾ ਕਹਿੰਦੇ ਵੀ ਦਿਖਾਵਾ ਕਰਦੀ ਹੈ, ਡਰਾਮੇ ਕਰਦੀ ਹੈ। ਅਸੀਂ ਕਿਹੜਾ ਕਿਹਾ ਸੀ ਤੂੰ ਆਟੋ ਚਲਾ ਲਾ, ਹੋਰ ਕੰਮ ਕਰ ਲੈ, ਲੋਕਾਂ ਦੇ ਝਾੜੂ ਪੋਚੇ ਲਾ ਲਾ। ਸੋ ਅਸੀਂ ਵੀਡੀਓ ਬਣਾਈ ਹੈ, ਸਾਨੂੰ ਪਤਾ ਲੱਗਿਆ ਵੀ ਇੱਥੇ ਕੁੜੀ ਆਟੋ ਚਲਾਉਂਦੀ ਹੈ। ਅਸੀਂ ਲੋਕਾਂ ਨੂੰ ਇੱਕ ਸੁਨੇਹਾ ਦੇਣ ਲਈ, ਉਹਨਾਂ ਲੋਕਾਂ ਨੂੰ ਦੱਸਣ ਲਈ ਵੀ ਜਿਹੜੇ ਲੋਕ ਕਹਿੰਦੇ ਆ ਵੀ ਯਾਰ ਕੰਮ ਹੈ ਨਹੀਂ ਬਾਈ, ਕੀ ਕਰੀਏ, ਕਿੱਥੇ ਜਾਈਏ, ਭੁੱਖੇ ਮਰੀ ਜਾਂਦੇ ਆ। ਜੇ ਤੁਸੀਂ ਕੰਮ ਕਰਨਾ ਹੈ ਤਾਂ ਕੰਮ ਬਹੁਤ ਹੈ ਪੰਜਾਬ ਦੇ ਵਿੱਚ, ਕੋਈ ਇਹ ਨਹੀਂ ਵੀ ਤੁਸੀਂ ਕੰਮ ਹੈ ਨਹੀਂ। ਕੰਮ ਕਰਨ ਲਈ ਤੁਹਾਡਾ ਦਿਮਾਗ ਚਾਹੀਦਾ, ਮਨ ਚਾਹੀਦਾ, ਤੁਹਾਡਾ ਦਿ- ਦਿਲ ਕੰਮ ਕਰਨ ਲਈ ਤੁਹਾਡੇ ਦਿਲ ਦਿਮਾਗ ਦੇ ਵਿੱਚ ਚੀਜ਼ ਹੋਣੀ ਚਾਹੀਦੀ ਵੀ ਅਸੀਂ ਕੰਮ ਕਰਨਾ ਹੈ। ਆਜੋ ਬਾਈ, ਅੱਗੇ- ਇੱਧਰ ਦੀ ਆਜੋ। ਸੋ ਜੇ ਤੁਹਾਡੇ ਦਿਮਾਗ ਦੇ ਵਿੱਚ ਕੰਮ ਕਰਨ ਦੀ ਹੈ ਹੀ ਨਹੀਂ ਗੀ, ਸੋਚ ਹੀ ਹੈ ਨਹੀਂ, ਸਹੀ ਹੈ ਨਾ ਬਾਈ, ਤਾਂ ਤੁਸੀਂ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ। ਸੋ ਜਿਹੜੀ ਇਹ ਵੀਡੀਓ ਹੈ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ ਦੇ ਜਿਹੜੇ ਸਾਡੇ ਅਹ, ਮੁੰਡੇ ਕੁੜੀਆਂ ਗਲਤ ਪਾਸੇ ਜਾ ਰਹੇ ਆ, ਉਹਨਾਂ ਨੂੰ ਅਸੀਂ ਇੱਕ ਮੈਸੇਜ ਦਿੱਤਾ ਵੀਡੀਓ 'ਚ ਵੀ ਇਹੋ ਜਿਹੀਆਂ ਕੁੜੀਆਂ ਤੁਹਾਨੂੰ ਕਿਤੇ ਕਿਤੇ ਮਿਲਣਗੀਆਂ। ਜੇ ਮਿਲਦੀਆਂ ਤਾਂ ਉਹਨਾਂ ਦੀ ਵੀਡੀਓ ਜ਼ਰੂਰ ਪਾਓ। ਕੋਈ ਕੁੜੀ ਚਾਹ ਬਣਾਉਂਦੀ ਹੈ, ਉਹਦੇ ਪਰਿਵਾਰ ਨੂੰ ਚਾਹ ਬ- ਬਣਾ ਕੇ ਵੇਚਦੀ ਹੈ। ਵੀਰੇ, ਇੱਕ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀਆਂ ਕੁੜੀਆਂ ਨੂੰ ਤੇ ਜਿਹੜੇ ਮੁੰਡੇ ਨਸ਼ਾ ਪੱਤਾ ਕਰਦੇ ਆ?
ਮੈਂ ਤਾਂ ਇਹ ਕਹਿੰਦੀ ਹਾਂ ਜੀ, ਜਿਹੜੇ ਮੁੰਡੇ ਨਸ਼ਾ ਪੱਤਾ ਕਰਦੇ ਨੇ ਕਿ
ਭੈਣ ਜੀ, ਜਿਹੜੇ ਆਪਣੇ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਨਸ਼ਾ ਪੱਤਾ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਗਿਆ ਤੇ ਨਸ਼ੇ ਮੁੰਡੇ ਵੀ ਕਰ ਰਹੇ ਆ ਤੇ ਕੁੜੀਆਂ ਵੀ ਕਰ ਰਹੇ ਆ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਮੈਂ ਤਾਂ ਵੀਰੇ ਇਹੀ ਮੈਸੇਜ ਦੇਣਾ ਚਾਹੁੰਦੀ ਕਿ ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ। ਜਿਹੜੀ ਰੱਬ ਨੇ ਅਨਮੋਲ ਜ਼ਿੰਦਗੀ ਦਿੱਤੀ ਹੈ, ਇਹਨੂੰ ਕਿਸੇ ਚੰਗੇ ਕੰਮ ਲਾਓ। ਕਿ ਨਸ਼ਾ ਤਾਂ ਬਹੁਤ ਮਾੜਾ ਹੀ ਹੈ ਕਿ ਜੇ ਇੱਕ ਵਾਰ ਲੱਗ ਜੇ ਮੁੜ ਕੇ ਅਰਥੀ ਨਾਲੇ ਜਾਂਦਾ ਆ।
ਸੋ ਬਾਈ, ਕੁੜੀ ਨੇ ਜੋ ਗੱਲਾਂ ਕੀਤੀਆਂ ਬਹੁਤ ਵਧੀਆ ਗੱਲਾਂ ਕੀਤੀਆਂ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ।